ਟਾਈਮ ਬਾਪੂ ਜੀ, ਸਕੂਲ ਕਿਹੜੇ ਟਾਈਮ ਜਾਂਦੇ ਤੁਸੀਂ?
ਖੇੜੀ ਜਾਂਦੇ ਆ ਜੀ, ਮੈਂ 10 ਵਜੇ ਤੁਰ ਪੈਂਦਾ ਉਦੋਂ ਹੋਰੋਂ ਹੌਲੀ ਹੌਲੀ, ਘੰਟੇ 'ਚ ਮੈਂ ਹੌਲੀ ਹੌਲੀ ਤੁਰ ਕੇ ਪਹੁੰਚ ਜਾਂਦਾ।
ਖੇੜੀ ਪਿੰਡ ਉਹੀ ਨਾ ਬਾਬੇ ਗੁਰਵਿੰਦਰ ਸਿੰਘ ਵਾਲਾ?
ਹਾਂਜੀ, ਉਹੀ ਹੈ।
ਠੀਕ ਹੈ, ਠੀਕ ਹੈ। ਉੱਥੇ ਸਕੂਲ 'ਚ ਤੁਸੀਂ ਜਾ ਕੇ ਸਮਾਨ ਆਪਣਾ ਵੇਚਦੇ ਹੋ?
ਹਾਂਜੀ, ਉੱਥੇ ਖੜ ਜਾਂਦੇ ਹਾਂ ਅੰਦਰ।
ਦਿਹਾੜੀ ਉਹ ਕਿੰਨੀ ਕੁ ਬਣ ਜਾਂਦੇ ਨੇ ਪੈਸੇ ਤੁਹਾਡੇ ਉਦਣ?
ਵੱਧ ਤੋਂ ਵੱਧ ਦਸਾਂ ਵੀਹਾਂ, ਐਦੂੰ ਵੱਧ ਨਹੀਂ।
ਅੱਛਾ, 10 ਜਾਂ 20 ਰੁਪਏ ਬਚਦੇ ਨੇ?
ਹਾਂ, ਐਦੂੰ ਵੱਧ ਨਹੀਂ।
ਠੀਕ ਹੈ ਜੀ। ਬਾਪੂ ਜੀ, ਤੁਹਾਨੂੰ ਸਜਦਾ ਹੀ ਕੋਈ ਸ਼ਬਦ ਕੋਈ ਨਹੀਂ ਹੈਗੇ। ਮੈਂ ਕਵਾਂ ਕੀ ਤੁਹਾਨੂੰ, ਤੁਹਾਡੀ ਸੇਵਾ ਨੂੰ ਕੀ ਕਵਾਂ, ਤੁਹਾਡੀ ਮਿਹਨਤ ਨੂੰ ਕੀ ਕਵਾਂ। ਤੇ ਜਿਵੇਂ ਬਾਪੂ ਜੀ ਹੋਰਾਂ ਨੇ ਦੱਸਿਆ, ਪ੍ਰਕਾਸ਼ ਸਿੰਘ ਬਾਦਲ ਵੀ ਇਸ ਪਿੰਡ 'ਚ ਆਏ ਸਨ, ਦਲਬੀਰ ਸਿੰਘ ਗੋਲਡੀ ਨੇ ਜਿਹੜੇ ਇਸ ਵਕਤ ਕਾਂਗਰਸ ਪਾਰਟੀ ਛੱਡ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਚੁਣ ਲਈ ਸੀ ਤੇ ਆਮ ਆਦਮੀ ਪਾਰਟੀ ਚਲੇ ਗਏ ਸਨ, ਤੇ ਉਹਨਾਂ ਦੇ ਧਰਮ ਸੁਪਤਨੀ ਜਿਹੜੇ ਨੇ ਉਹ ਵੀ ਇਹਨਾਂ ਨੂੰ, ਬਾਪੂ ਜੀ ਹੋਰਾਂ ਨੂੰ ਕਿਤੇ 5 ਸਾਲ ਪਹਿਲਾਂ ਕਹਿ ਕੇ ਗਏ ਹੋਣਗੇ ਵੀ ਅਸੀਂ ਤੁਹਾਡੇ ਵਾਸਤੇ ਕੋਈ ਕਰਾਂਗੇ, ਪਰ ਇੱਕ ਇੱਕ ਕਮਰਾ ਨਹੀਂ ਸਰਿਆ ਹੈਗਾ ਕਿਸੇ ਤੋਂ ਵੀ। ਜਿੰਨਾ ਕੁ ਮੈਂ ਤੁਹਾਡੇ ਨੇਤਰਾਂ ਨੂੰ ਵੇਖ ਰਿਹਾ ਵਾਂ ਨਾ, ਤੇ ਇਸ ਤਰ੍ਹਾਂ ਲੱਗਦਾ ਜਿਵੇਂ ਤੁਹਾਡੀ ਨਿਗਾਹ ਬਣ ਸਕਦੀ ਹੈ। ਤੁਸੀਂ ਵਿਖਾਈ ਹੈ ਤੁਹਾਨੂੰ ਡਾਕਟਰਾਂ ਨੇ, ਕਿਸੇ ਨੇ ਕੋਈ ਉਮੀਦ ਦੱਸੀ ਹੈ ਕਿ ਹੋ ਸਕਦਾ ਹੈ ਠੀਕ ਹੋ ਸਕਦੀ?
ਇੱਕ ਡਾਕਟਰ ਧਨਵੰਤ ਹੁੰਦਾ ਸੀ ਜੀ ਪਟਿਆਲੇ।
ਜੀ, ਪਟਿਆਲੇ ਤੋਂ ਸਨ, ਹਾਂਜੀ।
ਉਹ ਡਾਕਟਰ ਕੋਲੇ ਮੈਂ ਘੱਟੋ ਘੱਟ ਜੀ 45 ਸਾਲ ਹੋ ਗਏ ਹੋਣਗੇ, ਜਦ ਆਪਰੇਸ਼ਨ ਕਰਵਾਇਆ ਸੀ।
ਜੀ।
ਮੇਰੀ ਨਿਗਾਹ ਤੁਰਨ ਫਿਰਨ ਜੋਗੀ ਹੋ ਗਈ ਸੀ।
ਜੀ।
ਉਹਨੇ ਮੈਨੂੰ ਇਹੀ ਗੱਲ ਕਹੀ, ਕਹਿੰਦਾ ਭਾਈ ਛੇੜ ਨਾ ਕਰਾਈਂ ਕਿਸੇ ਤੋਂ, ਵੀ ਜਿੰਨੀ ਕੁ ਤੇਰੀ ਨਿਗਾਹ ਰਹੂਗੀ ਇੰਨੀ ਕੁ ਰਹੂਗੀ। ਉਸ ਤੋਂ ਬਾਅਦ ਉਹਦੇ ਮਾਲਕ ਦੇ ਘਰੇ ਜਾਣ ਤੋਂ ਪਹਿਲਾਂ ਜਾਂ ਡਾਕਟਰ ਸਾਹਿਬ ਚਲੇ ਗਏ, ਉਦੋਂ ਪਹਿਲਾਂ ਜਾਣੀ ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਜੀ ਕੋਈ ਨਿਗਾਹ ਮੇਰੀ ਦਬਦੀ ਜਾਂਦੀ ਹੈ।
ਜੀ, ਜੀ, ਜੀ।
ਕਹਿੰਦਾ ਭਾਈ ਛੇੜ ਨਾ ਕਰਾਈਂ, ਨਿਗਾਹ ਤੇਰੀ ਇੰਨੀ ਕੁ ਰਹੂ। ਦਵਾਈ ਉਹਨੇ ਮੈਨੂੰ ਦੇਤੀ।
ਜੀ।
ਬਸ ਨਿਗਾਹ ਜਾਣੀ ਹੁਣ ਚਾਹੇ ਉਮਰ ਦੇ ਹਿਸਾਬ ਨਾਲ ਲਾ ਲਓ, ਚਾਹੇ ਖੁਰਾਕ ਦੇ ਹਿਸਾਬ ਨਾਲ ਲਾ ਲਓ, ਵੀ ਹੁਣ ਮੇਰੀ ਨਿਗਾਹ ਡਾਊਨ ਹੋ ਗਈ ਹੈ।
ਬਾਪੂ ਜੀ, ਜਿਹੜੇ ਡਾਕਟਰ ਧਨਵੰਤ ਸਿੰਘ ਜੀ ਸਨ, ਬੜੀ ਉੱਚੀ ਰੂਹ ਸੀ, ਬੜਾ ਵੱਡਾ ਤਜਰਬਾ ਸੀ ਉਹਨਾਂ ਦਾ।
ਬਹੁਤ ਜ਼ਿਆਦਾ।
ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਜੀ, 105 ਸਾਲ ਤੋਂ ਵਧੇਰੇ ਉਮਰ ਸੀ ਉਹਨਾਂ ਦੀ।
ਵਾਹਿਗੁਰੂ।
ਉਹਨਾਂ ਨੂੰ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਤੇ ਉਹਨਾਂ ਦੀ ਇੱਕ ਅੱਖ ਹੀ ਬਚਪਨ ਤੋਂ ਕੰਮ ਕਰਦੀ ਸੀ।
ਅੱਛਾ ਜੀ।
ਉਹਦਾ ਪਹਿਲਾਂ ਆਪਰੇਸ਼ਨ ਹੋਇਆ ਸੀ, ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਜੀ।
ਤੇ ਸੰਨ 1999 ਦੀ ਗੱਲ ਹੈ ਕਿ ਮੈਂ ਉਹਨਾਂ ਕੋਲੇ ਗਿਆ ਫਿਰ ਅਖੀਰ, ਜਦੋਂ ਸਾਰਿਆਂ ਨੇ ਜਵਾਬ ਦੇ ਦਿੱਤਾ ਵੀ ਇਹ ਬਣ ਨਹੀਂ ਸਕਦੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਇੱਕ ਵਾਰੀ ਹੋਰ ਇਹਦੇ ਟਰਾਈ ਕਰ ਲੈਨਾ।
ਹਾਂ।
ਤੇ ਹੋ ਸਕਦਾ ਪਰਮਾਤਮਾ ਕਿਰਪਾ ਕਰੇ ਇਹਨੂੰ ਦਿਸਣ ਲੱਗ ਜੇ। ਤੇ ਉਹਨਾਂ ਨੂੰ ਦਿਸਣ ਲੱਗ ਗਿਆ ਸੀ ਮੇਰੇ ਦਾਦਾ ਜੀ ਨੂੰ ਦੁਬਾਰਾ।
ਵਾਹਿਗੁਰੂ।
ਜੀ, ਤੇ ਮੈਂ ਬੇਨਤੀ ਤੁਹਾਨੂੰ ਵੀ ਕਰਾਂਗਾ, ਜੇਕਰ ਭਾਈ ਗੁਰਪ੍ਰੀਤ ਸਿੰਘ ਜਿਹੜੇ ਨੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਜੇ ਉਹ ਤੁਹਾਡਾ, ਜੇ ਤੁਸੀਂ ਚਾਹੋ ਤੁਹਾਡਾ ਉਹ ਇਲਾਜ ਕਰਵਾ ਦੇਣ, ਜੇ ਸੰਭਵ ਹੋ ਸਕੇ ਤੁਹਾਡੀ ਰੋਸ਼ਨੀ ਵਾਪਸ ਆ ਜੇ, ਠੀਕ ਹੋ ਜੇ, ਤੁਸੀਂ ਫੇਰ ਉਹਨਾਂ ਦੇ ਨਾਲ ਜਾਣਾ ਚਾਹੋਗੇ? ਜੇ ਉਹ ਤੁਹਾਡਾ, ਜਦੋਂ ਤੁਸੀਂ ਠੀਕ ਹੋ ਗਏ, ਤੁਸੀਂ ਵਾਪਸ ਆਪਣੇ ਘਰ ਇੱਥੇ ਉਹ ਖੁਦ ਵੀ ਛੱਡ ਜਾਣਗੇ ਤੁਹਾਨੂੰ, ਇਹ ਤੁਹਾਡੇ ਜੀ ਵੀ ਲੈ ਆਉਣਗੇ, ਤੁਸੀਂ ਆਪ ਆਉਣਾ ਚਾਹੋ ਆਪ ਵੀ ਆ ਸਕਦੇ ਹੋ।
ਠੀਕ ਹੈ ਜੀ।
ਜੇ ਤੁਸੀਂ ਹੁਕਮ ਕਰੋ ਫਿਰ ਅਸੀਂ ਉਹਨਾਂ ਨੂੰ ਬੇਨਤੀ ਕਰ ਲਾਂਗੇ।
ਨਾ ਜੀ, ਬੇਨਤੀ ਇਹ ਹੈ, ਜੇ ਨਿਗਾਹ ਤੁਰਨ ਜੋਗੀ ਹੋ ਜੇ, ਇਦੋਂ ਫਿਰ ਹੋਰ ਕੀ ਲਾਉਣਾ ਜੀ?
ਜੀ, ਕਿਉਂਕਿ ਉਹਨਾਂ ਕੋਲੇ ਪਰੇ ਤੋਂ ਪਰੇ ਡਾਕਟਰ ਨੇ ਜਿਹੜੇ ਆਪਣੀ ਵਾਹ ਲਾਣਗੇ। ਤੇ ਜਿਹੜੀ ਤੁਹਾਡੀ ਨੱਕ ਦੇ ਉੱਪਰ ਇਹ ਰਸੌਲੀ ਹੈ ਜਾਂ ਮਾਸ ਇਕੱਠਾ ਹੋਇਆ ਹੈ, ਇਹ ਵੀ ਤੁਸੀਂ ਹੈਰਾਨ ਰਹਿ ਜਾਓਗੇ।
ਹਾਂਜੀ।
ਮਤਲਬ ਮੈਨੂੰ ਉਮੀਦ ਹੈ, ਕਿਉਂਕਿ ਉਹਨਾਂ ਕੋਲੇ ਪਰੇ ਤੋਂ ਪਰੇ ਡਾਕਟਰ ਨੇ ਜਿਹੜੇ ਮਤਲਬ ਜਿਨ੍ਹਾਂ ਨੂੰ ਅਸੀਂ 100-100 ਵਾਰ ਸਲੂਟ ਕਰਨੇ ਆ, ਜਿਹੜੇ ਸੱਚਮੁੱਚ ਇੱਕ ਇਨਸਾਨੀਅਤ ਨਾਤੇ ਸੇਵਾ ਕਰਦੇ ਨੇ, ਲੁੱਟਦੇ ਨਹੀਂ ਹੈਗੇ ਉਹ, ਉਹਨਾਂ ਕੋਲੇ ਜਿਹੜੇ ਰੂਹਾਂ ਕੰਮ ਕਰਦੀਆਂ ਨੇ, ਸੇਵਾ ਕਰਦੀਆਂ ਨੇ।
ਠੀਕ ਹੈ ਜੀ।
ਤੇ ਅਸੀਂ ਵੀ ਬਾਬਾ ਜੀ, ਬਾਪੂ ਜੀ, ਉਹਨਾਂ ਦਾ ਨਾਂ ਜਿਹੜੇ ਭਾਈ ਗੁਰਪ੍ਰੀਤ ਸਿੰਘ ਨੇ ਮਨੁੱਖਤਾ ਦੀ ਸੇਵਾ ਵਾਲੇ, ਉਹਨਾਂ ਦਾ ਬੜੇ ਸਾਲ ਪਹਿਲਾਂ ਦੀ ਗੱਲ ਹੈ, ਮੈਂ ਸੋਚਣ ਲੱਗਾ ਕਿ ਇਹਨਾਂ ਦਾ ਨਾਮ ਕੀ ਰੱਖਿਆ ਜਾਵੇ।
ਹਾਂਜੀ। ਅੱਛਾ ਜੀ।
ਤਾਂ ਅਸੀਂ ਪਿਆਰ ਨਾਲ ਉਹਨਾਂ ਨੂੰ ਰੱਬ ਦਾ ਬੰਦਾ ਕਹਿਣ ਲੱਗ ਗਏ, ਲਿਖਣ ਲੱਗ ਗਏ ਆਪਣੇ ਚੈਨਲ ਦੇ ਉੱਪਰ।
ਹਾਂਜੀ।
ਤੇ ਉਹ ਜਦੋਂ ਤੁਸੀਂ ਉਸ ਰੂਹ ਨੂੰ ਮਿਲੋਗੇ ਨਾ, ਜਦੋਂ ਉਹਨਾਂ ਦੀ ਤੁਸੀਂ ਆਵਾਜ਼ ਬੋਲ ਜਾਣਗੇ ਤੁਹਾਡੇ ਕੰਨਾਂ 'ਚ, ਤੁਸੀਂ ਖੁਦ ਹੀ ਤੁਹਾਨੂੰ ਸਮਝ ਨਹੀਂ ਆਉਣੀ ਹੈਗੀ ਵੀ ਮੈਂ, ਕਿਉਂਕਿ ਤੁਹਾਡੀ ਵੀ ਕੁਰਬਾਨੀ, ਤੁਸੀਂ ਸਾਰੀ ਜ਼ਿੰਦਗੀ ਲੰਘਾਈ ਹੈ ਇਸ ਤਰ੍ਹਾਂ।
ਬਿਲਕੁਲ।
18 ਸਾਲ ਸੇਵਾ ਕਰਨੀ ਘੱਟ ਨਿਗਾਹ ਨਾਲ ਜਾਂ ਬਿਨਾਂ ਨੇਤਰਹੀਣ ਹੋ ਕੇ ਅੱਜ ਤੁਸੀਂ ਇਹ ਬੱਚਿਆਂ ਨੂੰ ਇਹ ਸਮਾਨ ਵੇਚਣ ਜਾਂਦੇ ਹੋ ਦੂਰ ਸਕੂਲ ਤੱਕ ਜਾ ਕੇ, ਤਾਂ ਇਹ ਸਮਝ ਨਹੀਂ ਆਉਂਦੀ ਹੈਗੀ ਅੱਜ ਸਾਡੇ ਵਰਗੇ ਜਿਹੜੇ ਸਰੀਰ ਜਿਨ੍ਹਾਂ ਨੂੰ ਪਰਮਾਤਮਾ ਨੇ ਸੰਪੂਰਨ ਸਰੀਰ ਦਿੱਤੇ ਨੇ, ਲੱਤਾਂ ਬਾਹਾਂ ਦਿੱਤੀਆਂ ਨੇ, ਅੱਖਾਂ ਦਿੱਤੀਆਂ ਨੇ, ਬੋਲਦੇ ਵਧੀਆ ਨੇ, ਸਭ ਕੁਝ ਕਰ ਲੈਂਦੇ ਨੇ, ਖਾਣਾ ਬਹੁਤ ਜ਼ਿਆਦਾ ਖਾਣਾ, ਖਾਣਾ ਪੀਣਾ ਸਭ ਕੁਝ ਹੈ, ਪਰ ਅਫਸੋਸ ਹੈ ਕਿ ਜਦੋਂ ਕਿਰਤ ਕਰਨ ਦੀ ਗੱਲ ਆਉਂਦੀ ਹੈ ਤਾਂ ਉਹ ਚੰਗੇ ਭਲੇ ਹੋਣ ਦੇ ਬਾਵਜੂਦ ਵੀ ਕਿਰਤ ਤੋਂ ਕਿਨਾਰਾ ਕਰ ਜਾਂਦੇ ਨੇ, ਇੱਕ ਸੱਚੀ ਸੁੱਚੀ ਕਿਰਤ ਨੂੰ ਤਰਜੀਹ ਨਹੀਂ ਦਿੰਦੇ ਤੇ ਬਜਾਏ ਇਸ ਦੇ ਕੁਝ ਹੋਰ ਤਰ੍ਹਾਂ ਦੀ ਕਿਰਤ, ਢੰਗ ਹੋਰ ਤਰ੍ਹਾਂ ਦੇ ਜ਼ਿੰਦਗੀ ਜਿਉਣ ਦੇ ਉਹ ਲੱਭਦੇ ਰਹਿੰਦੇ ਨੇ।
ਬਿਲਕੁਲ ਜੀ।
ਤੇ ਬਾਪੂ ਜੀ, ਅਖੀਰ 'ਚ ਤੁਹਾਨੂੰ ਇੱਕ ਹੋਰ ਪੁੱਛਣਾ ਚਾਹਾਂਗੇ, ਜਿਵੇਂ ਤੁਹਾਡੇ ਭਰਾ ਨੇ ਦੋਨੇ ਮਜ਼ਦੂਰੀ ਕਰਦੇ ਨੇ, ਬੱਕਰੀਆਂ ਚਾਰ ਲੈਂਦੇ ਨੇ, ਤੁਹਾਡੀ ਭਰਜਾਈ ਦਾ ਜਿਹੜਾ ਬਾਂਹ ਵੱਢੀ ਹੋਈ ਹੈ, ਉਹਨਾਂ ਦੀਆਂ ਧੀਆਂ ਜਾਂ ਪੁੱਤ ਜਿਹੜੇ ਕੁਆਰੇ ਵੀ ਨੇ ਜਾਂ ਵਿਆਹੇ ਹੋਏ ਨੇ ਇਹਨਾਂ ਦੇ?
ਦੋ ਕੁਆਰੇ ਨੇ ਜੀ, ਇੱਕ ਵਿਆਹਿਆ ਹੈ, ਬੱਚੀ ਵਿਆਹੀ ਹੋਈ ਹੈ ਇੱਕ ਵੱਡੀ।
ਠੀਕ ਹੈ, ਤੇ ਇੱਕ ਰਹਿੰਦੀ ਹੈ ਕੋਈ?
ਹਾਂਜੀ, ਇੱਕ ਗੁੱਡੀ ਰਹਿੰਦੀ ਹੋਈ ਹੈ।
ਉਹਦੀ ਉਮਰ ਕਿੰਨੀ ਕੁ ਹੈ?
ਉਹਦੀ ਉਮਰ ਹੈਗੀ ਹੈ ਜੀ ਕੋਈ 23-24 ਸਾਲ ਦੀ ਉਮਰ ਹੈ।
ਠੀਕ ਹੈ। ਜੇ ਬਾਪੂ ਜੀ ਉਹਨਾਂ ਦਾ ਕੋਈ ਚਾਹੁਣ, ਮਤਲਬ ਮਦਦ ਹੋ ਜੇ, ਕੋਈ ਵਿਆਹ ਕਰਨਾ ਚਾਹੁਣ, ਸੇਵਾ ਕਰਨੀ ਚਾਹੁਣ, ਤੁਹਾਡਾ ਇਹ ਤੁਸੀਂ ਚਾਹੁੰਦੇ ਹੋ ਕੋਈ ਸੇਵਾ ਕਰ ਦੇਵੇ?
ਐਦੂੰ ਵੱਡਾ ਹੋਰ ਕੀ ਹੋਊਗਾ ਜੀ, ਗਰੀਬੀ ਰੇਖਾ ਦੇ ਵਿੱਚੋਂ ਜੇ ਕੋਈ ਸੇਵਾ ਹੋ ਜੇ ਚੰਗੀ ਗੱਲ ਹੈ।
ਜੀ, ਤੇ ਉਹ ਧੀ ਬੇਟੀ ਜਿਹੜੀ ਹੈ ਜਾਂ ਉਹਨਾਂ ਦੀ ਮਾਂ ਤਾਂ ਇੱਥੇ ਹੈਗੀ ਆਪਣੇ ਨੇੜੇ?
ਹਾਂਜੀ।
ਠੀਕ ਹੈ, ਇਹ ਜਿਹੜੇ ਨਾਲ ਘਰ ਨੇ ਉਹਨਾਂ ਦੇ ਨੇ?
ਆਏ ਇਹਨਾਂ ਦੇ ਹੀ ਨੇ ਜੀ।
ਠੀਕ ਹੈ।
ਹਾਂਜੀ।
ਸੋ ਸਾਰੀ ਕਹਾਣੀ ਇਹਨਾਂ ਨੇ ਬਿਆਨ ਕਰਤੀ ਹੈ। ਬਹੁਤ ਹੀ ਪਿਆਰਾ ਕੀਰਤਨ ਕਰਦੇ ਨੇ। ਅਸੀਂ ਉਹਨਾਂ ਦੇ ਜਿਹੜੀਆਂ ਮਿੱਠੇ ਜਿਹੇ ਸ਼ਬਦ ਨੇ ਉਹ ਵੀ ਆਪਾਂ ਸੁਣਾਂਗੇ ਇਹਨਾਂ ਦੀ ਆਵਾਜ਼ ਤੋਂ। ਤੇ ਬਹੁਤ ਸੋਚਣ ਨੂੰ ਮਜਬੂਰ ਹੋ ਜਾਈਦਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਜਾਂ ਜਿਹੜੇ ਸਿੱਖ ਕੌਮ ਦੇ ਵੱਡੇ ਵੱਡੇ ਕਈਆਂ ਨਾਲ ਤੇ ਸਟਾਰ ਪ੍ਰਚਾਰਕ ਨਾਮ ਦੇ ਨਾਲ ਲੱਗਦਾ, ਉਹਨਾਂ ਨੂੰ ਸੰਗਤ ਦੇਸ਼ਾਂ ਵਿਦੇਸ਼ਾਂ 'ਚ ਇੰਨਾ ਪਿਆਰ ਕਰਦੀ ਹੈ, ਉਹਨਾਂ ਦੇ ਜਾਣ ਵਾਸਤੇ ਜਿਹੜੇ ਮਹਿੰਗੀਆਂ ਟਿਕਟਾਂ ਨੇ, ਜਾਣੀ ਕਹਿ ਲਈਏ 3-3, 4-4 ਲੱਖ ਰੁਪਏ ਦੀ ਟਿਕਟ ਸੰਗਤ ਜਿਹੜੀ ਹੈ ਖਰਚ ਲੈਂਦੀ ਹੈ ਕਿ ਸਾਡੇ ਘਰ ਭਾਈ ਸਾਹਿਬ ਹੋਰੀਂ ਪੈਰ ਪਾਉਣ ਆਉਣਗੇ, ਮਤਲਬ ਕਿ ਸਾਡੇ ਘਰੇ ਦਰਸ਼ਨ ਦੇਣ ਵਾਸਤੇ ਆਉਣਗੇ। ਇਸ ਤਰ੍ਹਾਂ ਦੇ ਵੀ ਸਿੱਖ ਕੌਮ ਦੇ ਪ੍ਰਚਾਰਕ ਹੈਗੇ ਨੇ।
ਤੇ ਕਈ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਕੀਰਤਨੀਏ ਸਿੰਘ ਨੇ, ਬੜਾ ਪਿਆਰਾ ਕੀਰਤਨ, ਗੁਰਬਾਣੀ ਕੀਰਤਨ, ਗੁਣ ਗਾਇਨ ਕਰਦੇ ਨੇ ਤੇ ਉਹਨਾਂ ਨੂੰ ਵੀ ਸੰਗਤ ਜਿਹੜੀ ਇਹ ਭੇਟਾਵਾਂ ਜਿਹੜੀਆਂ ਨੇ ਉਹਨਾਂ ਦੀਆਂ ਜਿਹੜੀ ਇਹ, ਪਰ ਗਿਣਤੀ ਬੇਸ਼ੱਕ ਘੱਟ ਹੈ, 5, 10 ਹਜ਼ਾਰ, 20 ਹਜ਼ਾਰ, 50 ਹਜ਼ਾਰ, ਲੱਖ ਲੱਖ, 2-2 ਲੱਖ ਰੁਪਏ ਹੈ। ਪਰ ਜਦੋਂ ਇਸ ਤਰ੍ਹਾਂ ਦੇ ਜਿਹੜੇ ਨਿਮਾਣੇ ਸਿੱਖ ਨੇ ਬਾਬੇ ਨਾਨਕ ਦੇ, ਸੱਚੀ ਕਿਰਤ ਕਰਨ ਵਾਲੇ, ਵੇਖੋ ਨੇਤਰਹੀਣ ਨੇ ਤੇ ਇਸ ਤੋਂ ਸੁੱਚੀ ਕਿਰਤ ਕੀ ਹੋ ਸਕਦੀ? ਇੱਕ ਸਾਈਕਲ ਦੇ ਉੱਪਰ ਫੇਰੀ ਪਾ ਕੇ ਉੱਥੇ ਬੱਚਿਆਂ ਨੂੰ, ਦਿਸਦਾ ਹੈ ਨਹੀਂਗਾ ਤੇ ਸਰੀਰ ਬਿਲਕੁਲ ਬਿਰਧ ਹੈ। ਤੇ ਜਿਹੜੇ ਉਹ ਪ੍ਰਚਾਰਕ ਸਾਹਿਬਾਨ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਜਾਂ ਜਿਹੜੇ ਵੱਡੇ ਸਮਾਜ ਸੇਵੀ ਹੁੰਦੇ ਨੇ, ਅਸੀਂ ਅਖਬਾਰਾਂ ਦੇ ਵਿੱਚ ਫੋਟੋਆਂ ਵੇਖਦੇ ਆਂਗੇ, ਕਹਿੰਦੇ ਸਮਾਜ ਸੇਵਾ ਕੀਤੀ ਹੈ, ਕਿਤੇ ਫੁੱਲ ਲਾਏ ਜਾ ਰਹੇ ਨੇ, ਬੂਟੇ, ਜਾਂ ਇੱਕ ਕਿਸੇ ਧੀ ਦਾ ਵਿਆਹ ਕੀਤਾ ਜਾਂਦਾ ਹੈ। ਮਤਲਬ ਇਹ ਨਿਮਾਣੀਆਂ ਜਿੰਦਾਂ, ਇਸ ਤਰ੍ਹਾਂ ਦੀਆਂ ਰੂਹਾਂ ਕਿਉਂ ਨਹੀਂ ਦਿਸਦੀਆਂ ਸਾਨੂੰ? ਉਹ ਪ੍ਰਚਾਰਕਾਂ ਨੂੰ ਵੀ ਚਾਹੀਦਾ, ਜਿੰਨੇ ਦੇ ਇੱਕ ਕਹਿ ਲਈਏ ਉਹਨਾਂ ਨੇ ਵਸਤਰ ਪਾਏ ਹੁੰਦੇ ਨੇ ਤੇ ਪਾਉਣੇ ਵੀ ਚਾਹੀਦੇ ਨੇ। ਜੇਕਰ ਉਹਨਾਂ ਕੋਲੇ ਸਾਧਨ ਹੈਗੇ ਨੇ, ਸੰਗਤ ਦਿੰਦੀ ਹੈ, ਕੋਈ ਚੱਕਰ ਨਹੀਂ ਹੈਗਾ। ਪਰ ਸ਼ਾਇਦ ਕਈ ਇੰਨੇ ਮਹਿੰਗੇ ਜਿਹੜੇ ਸਰੀਰ ਨੂੰ ਵਸਤਰ ਪਾਏ ਹੁੰਦੇ ਨੇ, ਜੁੱਤੇ ਪਾਏ ਹੁੰਦੇ ਨੇ, ਸ਼ਾਇਦ ਉਹਦੀ ਸਾਰੀ ਕੀਮਤ ਨਾਲ ਇਸ ਬਾਪੂ ਯਾਰ ਦਾ ਤੇ ਪੂਰਾ ਘਰ ਵੀ ਬਣ ਜਾਏਗਾ, ਜੇ ਮੈਂ ਗਲਤ ਨਾ ਹੋਵਾਂ ਤਾਂ। ਇੱਕ ਕਮਰਾ ਜਿਹੜਾ ਬਣ ਸਕਦਾ, ਕੋਈ ਖਾਸ ਗੱਲ ਨਹੀਂ ਹੈਗੀ। 40-50 ਹਜ਼ਾਰ ਰੁਪਏ ਇਹਦੀਆਂ ਕੰਧਾਂ ਦੇ ਉੱਪਰ ਜੇ ਇਕੱਲਾ ਛੱਤ ਹੀ ਟਿਕ ਜਾਵੇ ਤੇ ਸ਼ਾਇਦ 10-20 ਹਜ਼ਾਰ ਰੁਪਇਆ ਲੱਗੇਗਾ। ਤੇ ਇਸ ਪਿੰਡ ਦੇ ਲੋਕ, ਇਹ ਪਿੰਡ ਈਸੜ ਹੈ, ਨੇੜੇ ਧੂਰੀ, ਮਲੇਰਕੋਟਲਾ ਵੀ ਨੇੜੇ ਪੈ ਜਾਂਦਾ, ਅਮਰਗੜ੍ਹ, ਬਾਗੜੀਆਂ, ਇਸ ਕਸਬੇ ਦੇ ਨੇੜੇ। ਤੇ ਇੱਕ ਹੋਰ ਦੱਸ ਦਈਏ, ਜਿਹੜੇ ਬਾਪੂ ਸ਼ਮਸ਼ੇਰ ਸਿੰਘ ਜੀ ਹੋਰਾਂ ਕੋਲ ਬੈਠੇ ਆ, ਇੱਥੇ ਨੇੜੇ ਹੀ ਬਾਬਾ ਖੇੜੀ ਵਾਲਾ ਵੀ, ਖੇੜੀ ਵਾਲੇ ਬਾਬਾ ਗੁਰਵਿੰਦਰ ਸਿੰਘ ਜੀ ਹੋਰਾਂ ਨੂੰ ਵੀ ਬਹੁਤ ਵੱਡੀ ਗਿਣਤੀ 'ਚ ਲੋਕ ਉਹਨਾਂ ਦੇ ਪ੍ਰਸ਼ੰਸਕ ਨੇ ਜਿਹੜੇ ਜਾਣਦੇ ਨੇ। ਸੋ ਅਸੀਂ ਇਹੀ ਬੇਨਤੀ ਕਰਨੀ ਚਾਹਾਂਗੇ, ਅਪੀਲ ਹੈ ਕਿ ਜੇ ਕੋਈ ਮਦਦ ਕਰ ਸਕਦਾ, ਇੱਥੇ ਆਣ ਕੇ ਮਦਦ ਕਰ ਦੇਵੇ, ਜਾਂ ਫਿਰ ਬਾਪੂ ਜੀ ਹੋਰਾਂ ਦਾ ਕੋਈ ਕੰਟੈਕਟ ਨੰਬਰ ਜਿਹੜਾ ਹੈ, ਉਹ ਅਸੀਂ ਕਮੈਂਟਾਂ ਦੇ ਵਿੱਚ ਵੀ ਦੇ ਦੇਵਾਂਗੇ। ਬਾਪੂ ਜੀ ਹੋਰਾਂ ਦਾ ਬੈਂਕ ਦਾ, ਇਹਨਾਂ ਦਾ ਬਾਪੂ ਜੀ ਬੈਂਕ ਖਾਤਾ ਹੈਗਾ ਤੁਹਾਡਾ?
ਹੈਗਾ ਜੀ।
ਠੀਕ ਹੈ, ਹਾਂ, ਤੁਹਾਡੀ ਪੈਨਸ਼ਨ ਆਉਂਦੀ ਹੈ ਨਾ?
ਹਾਂਜੀ।
ਜੇ ਕੋਈ ਸੱਜਣ ਚਾਹਣ ਤਾਂ ਬਾਪੂ ਜੀ ਹੋਰਾਂ ਦੇ ਖਾਤੇ ਦੇ ਵਿੱਚ ਵੀ ਪੈਸੇ ਪਾ ਸਕਦੇ ਨੇ ਬਕਾਇਦਾ। ਇੱਥੇ ਈਸੜੇ ਪਿੰਡ ਹੀ ਪਹੁੰਚਣ ਤਾਂ ਬੜਾ ਚੰਗਾ ਹੋਏਗਾ, ਬਾਪੂ ਜੀ ਨੂੰ ਆਣ ਕੇ ਮਿਲਣ, ਜਾਂ ਜਦੋਂ ਸਕੂਲ ਟਾਈਮ, ਬਾਪੂ ਜੀ ਸਕੂਲ ਕਿਹੜੇ ਟਾਈਮ ਜਾਂਦੇ ਤੁਸੀਂ?
ਖੇੜੀ ਜਾਂਦੇ ਆ ਜੀ, ਮੈਂ 10 ਕੁ ਵਜੇ ਤੁਰ ਪੈਂਦਾ ਉਥੋਂ ਹੋਰੋਂ ਹੌਲੀ ਹੌਲੀ, ਘੰਟੇ 'ਚ ਮੈਂ ਹੌਲੀ ਹੌਲੀ ਤੁਰ ਕੇ ਪਹੁੰਚ ਜਾਂਦਾ।
ਖੇੜੀ ਪਿੰਡ ਉਹੀ ਨਾ ਬਾਬੇ ਗੁਰਵਿੰਦਰ ਸਿੰਘ ਵਾਲਾ?
ਹਾਂਜੀ, ਉਹੀ ਹੈ।
ਠੀਕ ਹੈ, ਠੀਕ ਹੈ। ਉੱਥੇ ਸਕੂਲ 'ਚ ਤੁਸੀਂ ਜਾ ਕੇ ਸਮਾਨ ਆਪਣਾ ਵੇਚਦੇ ਹੋ?
ਹਾਂਜੀ, ਉੱਥੇ ਖੜ੍ਹ ਜਾਂਦੇ ਆ ਅੰਦਰ।
ਦਿਹਾੜੀ ਉਹ ਕਿੰਨੀ ਕੁ ਬਣ ਜਾਂਦੇ ਨੇ ਪੈਸੇ ਤੁਹਾਡੇ ਉੱਦਣ?
ਵੱਧ ਤੋਂ ਵੱਧ ਦਸਾਂ ਵੀਹਾਂ, ਐਦੂੰ ਵੱਧ ਨਹੀਂ।
ਅੱਛਾ, 10 ਜਾਂ 20 ਰੁਪਏ ਬਚਦੇ ਨੇ?
ਹਾਂ, ਐਦੂੰ ਵੱਧ ਨਹੀਂ।
ਠੀਕ ਹੈ ਜੀ। ਬਾਪੂ ਜੀ, ਤੁਹਾਨੂੰ ਸਜਦਾ ਹੀ ਕੋਈ ਸ਼ਬਦ ਕੋਈ ਨਹੀਂ ਹੈਗੇ। ਮੈਂ ਕਵਾਂ ਕੀ ਤੁਹਾਨੂੰ, ਤੁਹਾਡੀ ਸੇਵਾ ਨੂੰ ਕੀ ਕਵਾਂ, ਤੁਹਾਡੀ ਮਿਹਨਤ ਨੂੰ ਕੀ ਕਵਾਂ। ਜਿਉਂਦੇ ਵਸਦੇ ਰਵੋ, ਖੁਸ਼ ਰਵੋ। ਤੇ ਦੋਸਤੋ, ਇਹ ਸਨ ਬਾਪੂ ਸ਼ਮਸ਼ੇਰ ਸਿੰਘ, ਪਿੰਡ ਈਸੜਾ, ਨੇੜੇ ਧੂਰੀ, ਮਲੇਰਕੋਟਲਾ, ਅਮਰਗੜ੍ਹ, ਬਾਗੜੀਆਂ, ਇਹ ਸਾਰੇ ਏਰੀਏ ਦੇ ਵਿਚਕਾਰ ਪੈਂਦਾ ਹੈ। ਤੇ ਜਿਵੇਂ ਬਾਪੂ ਜੀ ਹੋਰਾਂ ਨੇ ਦੱਸਿਆ, ਪ੍ਰਕਾਸ਼ ਸਿੰਘ ਬਾਦਲ ਵੀ ਇਸ ਪਿੰਡ 'ਚ ਆਏ ਸਨ। ਦਲਬੀਰ ਸਿੰਘ ਗੋਲਡੀ ਨੇ ਜਿਹੜੇ ਇਸ ਵਕਤ ਕਾਂਗਰਸ ਪਾਰਟੀ ਛੱਡ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਚੁਣ ਲਈ ਸੀ ਤੇ ਆਮ ਆਦਮੀ ਪਾਰਟੀ ਚਲੇ ਗਏ ਸਨ। ਤੇ ਉਹਨਾਂ ਦੇ ਧਰਮ ਸੁਪਤਨੀ ਜਿਹੜੇ ਨੇ, ਉਹ ਵੀ ਇਹਨਾਂ ਨੂੰ, ਬਾਪੂ ਜੀ ਨੂੰ ਕਿਤੇ 5 ਸਾਲ ਪਹਿਲਾਂ ਕਹਿ ਕੇ ਗਏ ਹੋਣਗੇ ਵੀ ਅਸੀਂ ਤੁਹਾਡੇ ਵਾਸਤੇ ਕੋਈ ਕਰਾਂਗੇ, ਪਰ ਇੱਕ ਇੱਕ ਕਮਰਾ ਨਹੀਂ ਸਰਿਆ ਹੈਗਾ ਕਿਸੇ ਤੋਂ ਵੀ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ ਨਾਭਾ, ਧੰਨਵਾਦ।